ਮੰਡੀ ਗੋਬਿੰਦਗੜ੍ਹ ਦੇ ਨਸਰਾਲੀ ਨਿਵਾਸ ਤੋਂ ਦੋ ਚਚੇਰੇ ਭਰਾ ਸਰਹੰਦੀ ਭਾਖੜਾ ਨਹਿਰ ਵਿੱਚ ਰੁੜਨ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਪਾਸੋਂ ਜਾਣਕਾਰੀ ਮਿਲੀ ਹੈ ਕਿ ਨਹਿਰ 'ਚ ਛਾਲ ਮਾਰਨ ਵਾਲੇ ਨੌਜਵਾਨ ਕਿਰਨਜੀਤ ਸਿੰਘ ਨੇ ਪਿੰਡ ਜੰਡਾਲੀ ਨਹਿਰ ਤੇ ਪੁਲ ਤੇ ਪਹੁੰਚ ਕੇ ਫੋਨ ਰਾਹੀਂ ਆਪਣੇ ਘਰਦਿਆਂ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਸੀ ਤੇ ਜਦੋਂ ਉਸ ਦੀ ਮਾਤਾ ਅਤੇ ਉਸ ਦੇ ਹੋਰ ਪਰਿਵਾਰਕ ਮੈਂਬਰ ਨਹਿਰ ਤੇ ਪੁੱਜੇ ਤਾਂ ਕਿਰਨਜੀਤ ਸਿੰਘ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ, ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਚਚੇਰੇ ਭਰਾ ਪਵਿੱਤਰ ਸਿੰਘ ਨੇ ਵੀ ਨਹਿਰ 'ਚ ਛਾਲ ਮਾਰ ਦਿੱਤੀ, ਜੋ ਕਿ ਨਹਿਰ ਦੇ ਤੇਜ਼ ਪਾਣੀ ਦੇ ਵਹਾਅ ਵਿੱਚ ਰੁੜ ਗਏ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਨੌਜਵਾਨਾਂ ਦੀ ਗੋਤਾਖੋਰਾਂ ਰਾਹੀਂ ਭਾਲ ਕੀਤੀ ਜਾ ਰਹੀ ਹੈ।
ਗੱਲ ਤਾਂ ਘਰ 'ਚ ਤਾਂ ਕੋਈ ਵੀ ਨਹੀਂ ਹੋਈ ਜੀ।
ਹਾਂਜੀ।
ਸਵੇਰੇ ਉੱਠਿਆ ਜੀ 6 ਵਜੇ।
ਹਾਂਜੀ।
ਫੋਨ ਆਇਆ ਸਵੇਰੇ 6 ਵਜੇ।
ਹਾਂਜੀ।
ਮੈਨੂੰ ਕਹਿੰਦਾ ਡੈਡੀ ਜੀ ਵੀ ਫੋਨ, ਮੈਂ ਕਿਹਾ ਵੀ ਫੋਨ ਵੱਜਦਾ ਪੁੱਤ। ਕਹਿੰਦਾ ਡੈਡੀ ਜੀ ਮੈਂ ਫੋਨ ਸੁਣ ਕੇ ਆਇਆ।
ਜੀ।
ਫੋਨ ਚੱਕ ਕੇ ਜੀ ਕੋਠੇ ਤੇ ਚਲਿਆ ਗਿਆ। ਕੋਠੇ ਤੋਂ ਉੱਤਰ ਕੇ ਆਇਆ, ਮੈਂ ਕਿਹਾ ਕੀ ਗੱਲ ਪੁੱਤ, ਕਿਹਦਾ ਫੋਨ ਸੀ? ਕਹਿੰਦਾ ਘਬਰਾਇਆ ਜਿਹਾ ਹੋਇਆ ਸੀ। ਕਹਿੰਦਾ ਡੈਡੀ ਜੀ ਕੋਈ ਫੋਨ ਨਹੀਂ ਸੀ, ਤੁਸੀਂ ਜਾਣਾ ਜਾਓ ਕੰਮ ਤੇ, ਨਹੀਂ ਮੈਨੂੰ 1 ਮਿੰਟ ਲਈ ਮਿਲ ਕੇ ਜਾਇਓ।
ਜੀ।
ਬਸ ਜੀ ਫਿਰ ਨਹਾ ਕੇ ਜਦ ਨਿਕਲਿਆ ਆਇਆ, ਮੈਨੂੰ ਕਹਿੰਦਾ ਡੈਡੀ ਜੀ ਵੀ ਹਲਕਾ ਜਿਹਾ ਤੂੰ ਹੋ ਗਿਆ। ਮੈਂ ਕੋਈ ਗੱਲ ਨਹੀਂ ਪੁੱਤ। ਕਹਿੰਦਾ ਚੰਗਾ ਡੈਡੀ ਜੀ, ਬਾਤ ਤੈਨੂੰ ਮਿਲਣਾ ਹੀ ਸੀਗਾ।
ਹਾਂਜੀ।
ਵੀ ਚੰਗਾ ਕੋਈ ਗੱਲ ਨਹੀਂ ਡੈਡੀ ਜੀ, ਬਾਏ, ਐਂ ਕਹਿ ਕੇ ਜੀ ਚਲਿਆ ਗਿਆ।
ਹਾਂਜੀ।
ਮੈਂ ਕੰਮ ਤੇ ਚਲਿਆ ਗਿਆ ਜੀ। ਬਾਕੀ ਉਹ ਤੋਂ ਬਾਅਦ 1 ਵਜੇ ਫੋਨ ਆਇਆ ਮੈਨੂੰ ਤਾਂ ਜੀ ਆਹ ਗੱਲ ਹੋਈ।
ਤੁਹਾਡਾ ਹਾਂਜੀ, ਕਿੱਥੇ ਇਹ ਇਨਸੀਡੈਂਟ ਹੋਇਆ ਜੀ ਇਹ?
ਹੋਰ ਕੋਈ ਘਰ ਨਹੀਂ ਗੱਲ ਕੋਈ। ਇਹ ਜੀ ਆ ਜੰਡਾਲੀ ਹੋਇਆ ਜੀ, ਜੰਡਾਲੀ ਆ ਕੇ ਨਹਿਰ 'ਚ ਮਾਰੀ ਜੀ ਛਾਲ।
ਪਹਿਲਾਂ ਕਿਹਨੇ ਮਾਰੀ ਜੀ ਇਹ ਬਚਾ?
ਪਹਿਲਾਂ ਜੀ ਕਿਰਨਜੀਤ ਸਿੰਘ ਨੇ ਮਾਰੀ ਆ ਜੀ।
ਹਾਂਜੀ।
ਭਤੀਜਾ ਸਾਡਾ ਜੀ ਉਹਨੂੰ ਬਚਾਉਣ ਲੱਗਿਆ, ਉਹਦੀ ਮੰਮੀ ਵੀ ਆਈ ਆ ਜੀ ਘਰੋਂ ਦੇਖਣ ਵੀ ਪੁੱਤ ਕੀ ਗੱਲ ਹੋ ਗਈ।
ਹਾਂਜੀ।
ਆਪਣੀ ਮੰਮੀ ਨੂੰ ਦੇਖ ਕੇ ਬਾਹ ਕਰਕੇ ਜੀ ਛਾਲ ਮਾਰ।
ਅੱਛਾ ਜੀ।
ਭਤੀਜਾ ਜੀ ਉਹਨੂੰ ਬਚਾ ਰਿਹਾ ਸੀਗਾ ਜੀ, ਰੱਸੀ ਫੜਾ ਰਿਹਾ ਤਾਂ ਭਤੀਜਾ ਵੀ ਨਾਲੇ ਗਿਰ ਗਿਆ ਜੀ।
ਅੱਛਾ ਜੀ।
ਹਾਂ ਜੀ, ਮੁੜ ਕੇ ਜੀ ਬੜੀ ਦੂਰ ਤੱਕ ਗੱਭੇ ਗਏ ਨੇ ਜੀ, ਗੱਭੇ ਡੁੱਬ ਗਏ ਜੀ ਕਿਲੋਮੀਟਰ ਤੇ ਜਾ ਕੇ।
ਉਹਨੇ ਦੱਸਿਆ ਵੀ ਮੈਂ ਨਹਿਰ ਤੇ ਖੜਾ ਜੀ?
ਹਾਂ ਜੀ, ਉਹਨੇ ਦੱਸਿਆ ਜੀ, ਮੇਰੀ ਮਿਸਿਸ ਨੂੰ ਦੱਸਿਆ ਜੀ, ਆਪਣੀ ਮੰਮੀ ਨੂੰ ਵੀ ਆਪਣੇ ਦੋਸਤ ਨੂੰ ਦੱਸਿਆ ਵੀ ਮੈਂ ਨਹਿਰ ਤੇ ਖੜਾ, ਵੀ ਮੋਟਰਸਾਈਕਲ ਲੈ ਜਾਓ, ਮੋਬਾਈਲ ਲੈ ਜਾਓ ਮੇਰਾ ਆ ਕੇ।
ਜੀ। ਅੱਛਾ ਜੀ।
ਵੀ ਮੈਨੂੰ ਮਾੜਾ ਜਿਹਾ ਮਿਲਣਾ, ਮੰਮੀ ਨੂੰ ਮਿਲਾ ਦੀ।
ਅੱਛਾ ਜੀ।
ਉਹ ਨਾਲ ਆਈ ਆ ਜੀ, ਜਦ ਥੋੜਾ ਜਿਹਾ ਕੋਲ ਆਈ ਆ ਬਸ ਜਦੇ ਛਾਲ ਮਾਰੀ ਜੀ ਆਪਣੀ ਮੰਮੀ ਨੂੰ ਦੇਖ।
ਅੱਛਾ, ਤੁਹਾਡਾ ਕਿਆ ਨਾਂ ਜੀ?
ਅਵਤਾਰ ਕੌਰ ਆ ਜੀ।
ਨਾ, ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਆ ਜੀ, ਸਨ ਆਫ ਮੇਵਾ ਸਿੰਘ ਜੀ।
ਵਾਸੀ?
ਪਿੰਡ ਨਸਰਾਲੀ ਜੀ, ਵਾਰਡ ਨੰਬਰ 16 ਜੀ, ਪਹਿਲਾਂ ਹੁਣ 16 ਚ ਆ ਜੀ ਵਾਰਡ ਨੰਬਰ।
ਮੰਡੀ ਗੋਬਿੰਦਗੜ੍ਹ।
ਹਾਂ, ਮੰਡੀ ਗੋਬਿੰਦਗੜ੍ਹ ਜੀ।
ਠੀਕ।
ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਇਦਾਂ ਕਰਕੇ ਜਿਹੜਾ ਡੇਰਾ ਮੀਰ ਮੀਰਾ ਨਹਿਰ ਦੇ ਪੁਲ ਦੇ ਉੱਤੇ ਇੱਕ ਲੜਕਾ ਕਿਰਨਜੀਤ ਸਿੰਘ ਆ, son of Paramjit Singh, ਇਹਦੀ ਏਜ ਜਿਹੜੀ ਹੈ 26 ਕੁ ਸਾਲ ਦੱਸਦੇ ਨੇ। ਸੈਕੰਡ ਵਨ ਪਵਿੱਤਰ ਸਿੰਘ ਆ, ਸਨ ਆਫ ਕਰਮਜੀਤ ਸਿੰਘ, ਤੇ ਨਹਿਰ ਦੇ ਵਿੱਚ ਛਾਲ ਮਾਰਦੀ ਹੈ ਇਹਨਾਂ।
ਹਾਂਜੀ।
ਪਹਿਲਾ ਮੁੰਡਾ ਜਦੋਂ ਛਾਲ ਮਾਰੀ ਉਹ ਡੁੱਬ ਰਿਹਾ ਸੀ, ਤਾਂ ਦੂਜੇ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਬਟ ਪਾਣੀ ਦਾ ਬਹੁਤ ਤੇਜ਼ ਹੈ, ਉਹ ਵੀ ਜਿਹੜਾ ਬਾਹਰ ਨਹੀਂ ਆ ਸਕਿਆ।
ਜੀ। ਠੀਕ ਹੈ ਜੀ।
ਤੇ ਹੁਣ ਜੋ ਇਹ ਬਿਆਨ ਲਿਖਾਉਣਗੇ ਇਹਨਾਂ ਦੇ ਵਾਰਸ, ਅਕੋਰਡਿੰਗ ਟੂ ਲਾਅ ਉੱਤੇ ਕਾਰਵਾਈ ਕਰਾਂਗੇ।
ਗੋਤਾਖੋਰ ਲੱਭ ਰਹੇ ਨੇ ਜੀ?
ਗੋਤਾਖੋਰਾਂ ਨੂੰ ਜਿਹੜੇ ਹੈ ਪ੍ਰਾਈਵੇਟ, ਉਹਨਾਂ ਨੂੰ ਅਸੀਂ ਅਰੇਂਜ ਕਰਾ ਰਹੇ ਹਾਂ ਜੀ।
ਠੀਕ ਹੈ।
ਜੋ ਬੈਸਟ ਜੋ ਵੀ ਹੋਇਆ ਉਹ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸੀਂ।